ਨਾਭਾ ਦੇ ਸਖਤ ਸੁਰੱਖਿਆ ਜੇਲ੍ਹ ਵਿੱਚ ਦੂਸਰੇ ਪਰਚੇ ਨੂੰ ਲੈ ਨਜ਼ਰਬੰਦ ਸੁਖਪਾਲ ਖੈਰਾਂ ਨੂੰ ਮਿਲਣ ਲਈ ਲਗਾਤਾਰ ਜਿੱਥੇ ਕਾਂਗਰਸੀ ਆਗੂਆਂ ਦਾ ਮਿਲਣਾ جاری ਸੀ ਉੱਥੇ ਹੀ ਪੰਜਾਬ ਕਾਂਗਰਸ ਦੇ ਇੰਚਾਰਜ ਸੀਨੀਅਰ ਕਾਂਗਰਸੀ ਆਗੂ ਦਵਿੰਦਰ ਯਾਦਵ ਵੱਲੋਂ ਸੁਖਪਾਲ ਖੈਰਾਂ ਨਾਲ ਜੇਲ੍ਹ ਵਿੱਚ ਮੁਲਾਕਾਤ ਕੀਤੀ ਗਈ। पाल खेरा जी कांग्रेस के एक सीनियर लीडर हैं और जिस तरीके का धक्का उनके साथ हुआ मतलब बेल होने के बाद उसी दिन सुबह सुबह एक नई एफ दायर करके दोबारा से उनको जेल में डालना मैं समझता हूं कि बहुत ही हमारे लोकतंत्र के लिए बहुत गलत बात है हम आज मिले थी तकड़े ने आप उन्होंने भी कही है कि भाई तकड़े रहो ते पार्टी की तरफ से मैंने उनको मैसेज दिया है कि आप तकड़े रहो हम जो सच की लड़ाई है उसको हमेशा लड़ते रहे सरकार की मंशा क्या है स्थिति आप देख रहे हैं ना मैं क्या विंडिक्टिव राजनीति बिल्कुल सामने आ रही है छोटे से छोटे नेता और बड़े से बड़े नेता को आज जिस तरीके से प्रताड़ित किया जा रहा है ਆਮੁੱਛੇ ਬਰਤਨਾ ਕਰਦਾ ਯਾਦ ਸੋ ਕੋਈ ਸੀਟਾਂ ਨੂੰ ਲੈ ਕੇ ਕੋਈ ਗੱਲਬਾਤ ਸਾਹਮਣੇ ਗੈਂਗਸਰਵਾ ਗੈਂਗਸਰਵਾ ਨਾਲ ਜੋੜੇ ਜਾ ਰਹੇ ਜਿਸ ਤਰ੍ਹਾਂ ਸਖਪਾਲ ਕਹਿਰਮ ਦੁਬਾਰਾ ਕਹਿ ਰਹੇ ਨੇ ਕੁਕੂਪਾਲ ਕੁਰੀਆ ਭਵਨਤ ਨਾਲ ਜੋੜੇ ਇਹ ਵੀ ਸਾਹਮਣੇ ਆ ਜਾਏਗਾ ਔਰ ਮੈਂ ਸਮਝਦਾ ਹੂੰ ਇਹ ਉਸੇ ਦਾ ਇੱਕ ਰਿਆਹੀ ਹੋਏਗਾ ਚਕਪਾਲ ਕਹਿਰਾ ਦੀ ਰਤ ਨੂੰ ਲੈ ਕੇ ਉਸ ਤਰੀਕੇ ਨਾਲ ਮੁੱਦੇ ਨੂੰ ਨਹੀਂ ਚੱਕ ਰਹੇ ਜਿਸ ਤਰ੍ਹਾਂ ਪਹਿਲਾਂ ਘੋਰ ਮੰਤਰੀਆਂ ਵੱਲੇ ਵੀ ਚੁਕੇ ਗਏ ਨੇ ਕੀ ਇਹ ਅਲਾਈਸ ਦਾ ਪ੍ਰੈਸ਼ਰ ਹੈ ਜਿਸ ਤਰ੍ਹਾਂ ਗਰਾਊਂਡ ਲੈਵਲ ਤੇ ਗਰਾਊਂਡ ਲੈਵਲ ਤੇ ਕੋਈ ਆਦੀ ਮਦਦ ਨਹੀਂ ਕਰਦੀ ਕਿ ਮੈਂ ਉਹਨਾਂ ਦੀ ਗੱਲ ਕਿਤੇ आज आप देख रहे हैं कि मैं हूँ अध्यक्ष जी है सी लीडर हैं हम सब उनके साथ खड़े हुए हैं इस इसी में निश्चित ही हम उनके साथ खड़े हैं उनकी न्याय की लड़ाई में हम साथ खड़े रहेंगे तो जितना विवाद खड़ा तो पार्टी खराब हो रही है एक गलत दसो सारिया ग ਪੜਾਟੀ ਤੇ ਡਿਸਪਲਿਨ ਨੂੰ ਲੈ ਕੇ ਇੰਚਾਰਜ ਸਾਹਿਬ ਨੇ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਤੀਆਂ ਕੱਲ ਦੀ ਪ੍ਰੈਸ ਕਾਨਫਰੰਸ ਕਰ ਲਈਆਂ ਉਹਦੇ ਪਹਿਲਾਂ ਵੀ ਕਰ ਲਈ। ਹੁਣ ਜਿਹੜੀਆਂ ਕੋਈ ਪਾਰਟੀ ਤੇ ਕੁਝ ਇੰਟਰਨਲ ਮੈਟਰ ਹੈਗੇ ਆ ਉਹਨੂੰ ਬਾਜ਼ਾਰਾਂ ਦੇ ਵਿੱਚ ਇਦਾਂ ਖਿਲਾਰਿਆ ਥੋੜਾ ਜਾਂਦਾ ਹੁੰਦਾ ਹੈ। ਜਿਹੜਾ ਜਥੇਬੰਦਕ ਢਾਂਚੇ ਦੇ ਵਿੱਚ ਕੰਮ ਕਰਨ ਵਾਲਾ ਜਥੇਬੰਦਕ ਵਿਅਕਤੀ ਹੈ ਉਹ ਹਮੇਸ਼ਾ ਘਰ ਦੀ ਗੱਲ ਅੰਦਰ ਰੱਖਦਾ ਹੈ। ਔਰ ਜਿਹੜੀ ਗੱਲ ਕਿਸੇ ਵਿਰੋਧੀ ਦੀ ਉਹ ਬਾਹਰ ਕਰਦਾ ਹੈ। ਤੋ ਤੁਸੀਂ ਸੋ ਇਸ ਕਰਕੇ ਸਿੱਧੂ ਸਾਹਬ ਨਾਲ ਜਿਹੜੀ ਵੀ ਕੋਈ ਗੱਲ ਹੈਗੀ ਹੈ ਉਹ ਗੱਲ ਜਿਹੜੀ ਹੈਗੀ ਹੈ ਉਹ ਜਥੇਬੰਦਕ ਢਾਂਚੇ ਦੀ ਗੱਲ ਹੈ ਔਰ ਜਥੇਬੰਦਕ ਢਾਂਚੇ ਦੇ ਮੁਤਾਬਕ ਸਾਰੀ ਪਾਰਟੀ ਉਹਦੇ ਉੱਤੇ ਕੰਮ ਕਰਦੀ ਹੈ ਲਾਇੰਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕੀ ਲੱਗਦਾ ਲਾਇੰਸ ਦੇ ਬਾਰੇ ਦੇ ਵਿੱਚ ਪੰਜਾਬ ਦੇ ਸਾਰੇ ਦੇ ਸਾਰੇ ਥੱਲੇ ਤੋਂ ਲੈ ਕੇ ਉੱਪਰ ਤੱਕ ਦੇ ਵਰਕਰਾਂ ਨੇ ਥੱਲੇ ਤੋਂ ਲੈ ਕੇ ਉੱਪਰ ਤੱਕ ਦੇ ਵਰਕਰਾਂ ਨੇ ਅਲਾਈਅੰਸ ਨੂੰ ਲੈ ਕੇ ਹਾਂ ਅਲਾਈਅੰਸ ਨੂੰ ਲੈ ਕੇ ਪਾਰਟੀ ਨੂੰ ਆਪਣੀਆਂ ਭਾਵਨਾਵਾਂ ਦੱਸ ਦਿੱਤੀਆਂ ਨੇ ਔਰ ਖਾਸ ਤੌਰ ਤੇ ਹਰ ਵਰਕਰ ਥੱਲੇ ਤੋਂ ਲੈ ਕੇ ਲੀਡਰ ਤੱਕ ਉਸ ਗੱਲ ਦੇ ਖਿਲਾਫ ਹੈ ਕਿ ਜੋ ਪਾਰਟੀ ਦੇ ਲੀਡਰਾਂ ਦੇ ਨਾਲ ਔਰ ਪਾਰਟੀ ਦੇ ਖਿਲਾਫ ਜਿਸ ਤਰ੍ਹਾਂ ਦੀ ਮੁਹਿੰਮ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਉਹਨਾਂ ਨੇ ਬਣਾਈ ਹੈ ਉਹਦੇ ਮੁਤਾਬਕ ਥੱਲੇ ਵਰਕਰ ਨਾਲ ਕੱਥੇ ਹੋ ਕੇ ਕੰਮ ਕਰਨ ਨੂੰ ਤਿਆਰ ਨਹੀਂ ਹੈਗਾ ਇਹ ਪ੍ਰੈਸ਼ਰ ਆ ਗਿਆ ਜੀ ਫੇਰ ਫਿਰ ਤਾਂ ਉਹ ਜੁੜਨਾ ਪਏਗਾ ਦੇਖੋ ਮੇਰੀ ਇੱਕ ਗੱਲ ਸੁਣੋ ਪਾਰਟੀ ਦੇ ਆ ਹਾਈ ਕਮਾਂਡ ਦੇ ਸਾਰੇ ਫੈਸਲੇ ਜਿਹੜੇ ਹੈਗੇ ਨੇ ਉਹਨਾਂ ਫੈਸਲਿਆਂ ਨੂੰ ਹਰ ਵਰਕਰ ਜਿਹੜਾ ਆ ਉਹ ਮੰਨਦਾ ਹੈ ਸੋ ਇਸੇ ਕਰਕੇ ਜਿਹੜੇ ਪਾਰਟੀ ਦੀਆਂ ਜਿਹੜੇ ਵਰਕਰ ਦੀਆਂ ਭਾਵਨਾਵਾਂ ਨੇ ਪਾਰਟੀ ਕੋਲ ਹੈ ਪਾਰਟੀ ਦੀਆਂ ਭਾਵਨਾਵਾਂ ਵਰਕਰ ਕੋਲ ਆਉਣਗੀਆਂ ਕੀ ਲੱਗਦਾ ਜਦੋਂ ਤੁਹਾਨੂੰ ਸ਼ਨਾਚੂ ਜਦੋਂ ਕੀਤਾ ਅੰਦਰ ਉਦੋਂ ਜ਼ਿਲ੍ਹਾ ਪੱਧਰ ਤੇ ਧਰਨੇ ਲੱਗੇ ਨੇ ਜਦੋਂ ਸੁਖਪਾਲ ਸਿੰਘ ਖਰ ਉਹ ਸਾਰੇ ਸਾਰੀਆਂ ਚੀਜ਼ਾਂ ਹੋਈਆਂ ਆ ਅੱਗੇ ਵੀ ਹੋਣੀਆਂ ਆ ਅਸਲ ਚ ਕੀ ਹੈਗਾ ਆ ਆਪਾਂ ਕਦੀ ਵੀ ਕਿਸੇ ਚੀਜ਼ ਨੂੰ ਕੰਪੈਰੀਸ਼ਨ ਦੇ ਨਾਲ ਜਿਹੜਾ ਹੈਗਾ ਆ ਉਹ ਜਦੋਂ ਸੱਕੜੀ ਤੇ ਤੋਲ ਕੇ ਮਿਰਾਗੇ ਤਾਂ ਉਹਦੀ ਗੱਲ ਕੁਝ ਹੋਰ ਹੁੰਦੀ ਹੈ ਪਾਰਟੀ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਨਾਲ ਖੜੀ ਹੈ ਅੱਜ ਤੁਸੀਂ ਆਪ ਹੀ ਦੇਖਿਆ ਸੀਐਲਪੀ ਦੇ ਲੀਡਰ ਪ੍ਰਧਾਨ ਇਨਚਾਰਜ ਜੀ ਅੱਜ ਉਹਨਾਂ ਨੂੰ ਮਿਲ ਕੇ ਆ ਕੇ ਕੋਈ ਰਣਨੀਤੀ ਤਿਆਰ ਕਰ ਰਹੇ ਨੇ ਤਾਂ ਇਹਦਾ ਮਤਲਬ ਪਾਰਟੀ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਨਾਲ ਡਟ ਕੇ ਖੜੀ ਹੈ ਇਕੱਲੀ ਜੇ ਇਕੱਲੀ ਕਾਂਗਰਸ ਲੜਦੇ ਆ ਕੀ ਲੱਗਦਾ ਕਾਂਗਰਸ ਦਾ ਕਿੰਨੇ ਚਿੱਟਾ ਦੇਖੋ ਕਾਂਗਰਸ ਆਪਣੇ ਤੌਰ ਤੇ ਇਸ ਵੇਲੇ ਮੈਂ ਉਹ ਲੀਡਰ ਐ ਜਿਹੜਾ ਬਹੁਤ ਵੱਡੇ ਵੱਡੇ ਫੜਾ ਨਹੀਂ ਮਾਰਦਾ ਹੁੰਦਾ ਸੱਚਾਈ ਤੇ ਠੋਕ ਕੇ ਗੱਲ ਕਰਨ ਦੀ ਹਿੰਮਤ ਰੱਖਦੇ ਆਂ ਸੋ ਇਸ ਕਰਕੇ ਪਾਰਟੀ ਸਾਰੇ ਹੀ ਤਲਾਂ ਤੋਂ ਵੱਡੀ ਜਿੱਤ ਪ੍ਰਾਪਤ ਕਰੂ ਕਿੰਨੀਆਂ ਸ਼ਿੱਟਾਂ ਮੰਡ ਕੇ ਫੇਰ ਵੀ ਮੇਰੀ ਗੱਲ ਸੁਣੋ ਨਾ ਤੇ ਮੈਂ ਲੀਡਰਾਂ ਵਾਂਗ ਕੋਈ ਜੋਤਸੀ ਐ ਤੇ ਨਾ ਹੀ ਮੈਂ ਕਦੀ ਝੂਠ ਬੋਲਿਆ ਤੇ ਜਿਹੜੀ ਗੱਲ ਤੁਹਾਡੇ ਸਾਹਮਣੇ ਆ ਜਾਣੀ ਹੈ ਉਹਦੇ ਵਾਸਤੇ ਮੇਰੇ ਕੋਲੇ ਅਜੇ ਤੱਕ ਕੋਈ ਮੰੰਤੀ-ਕਿੰੰਤੀ ਹੈਗੀ ਨਹੀਂ ਪਰ ਸਾਰੇ ਤਲਾਂ ਨਾਲੋਂ ਵੱਧ ਸੀਟਾਂ ਕਾਂਗਰਸ ਕੋਲ ਹੋਣ ਬੀਜੇਪੀ ਦਾ ਬੀਜੇਪੀ ਦਾ ਤਾਂ ਵੀ ਕਿਹਨੇ ਦੇਖ ਜਾ ਉਹਦਾ ਅਟੈਕ ਕਰਦੇ ਨੇ ਰਾਜਾ ਵੜਿੰਗ ਤੇ ਕਿ ਉਹ ਪੈਰੀ ਪੈ ਕੇ ਆਏ ਨੇ ਮਾਫੀ ਮੈਂ ਇੱਕ ਤੁਹਾਨੂੰ ਗੱਲ ਦੱਸਾਂ ਤੁਸੀਂ ਸਾਡੇ ਮੂੰਹ 'ਚ ਭਾਜੀ ਗੱਲਾਂ ਪਾਉਣ ਦੀ ਕੋਸ਼ਿਸ਼ ਨਾ ਕਰੋ ਕੌਣ ਕੀ ਕਹਿ ਰਿਹਾ ਠੀਕ ਹੈ ਉਹ ਤੇ ਸੁਖਵੀਰ ਬਾਦਲ ਨੂੰ ਵੀ ਕਹਿ ਰਿਹਾ ਹੈਗਾ ਵੀ ਲੰਮਾ ਪੈ ਕੇ ਆ ਗਿਆ ਉਹ ਤੇ ਹੋਰਾਂ ਨੂੰ ਵੀ ਕਹਿ ਰਿਹਾ ਉਹਨੂੰ ਪੁੱਛੋ ਤੇ ਸਹੀ ਕਹਿ ਕਿੰਨੂ ਰਿਹਾ ਬੀਜਪੀ ਦਾ ਕੋਈ ਭੁਖਾ ਐਵੇਂ ਤੁਸੀਂ ਆਪਣੇ ਕੋਲ ਬਣਾਈ ਜਾਂਦੇ ਹੋ ਕੀ ਹੋਊਗਾ ਜਿਵੇਂ ਸਿੱਧੂ ਐਂਡ ਜਿਹੜਾ ਇੱਕ ਗੱਲ ਦੱਸੋ ਜਦੋਂ ਦੀ ਦੁਨੀਆ ਬਣੀ ਆ ਘਰ ਚ ਭਾਂਡੇ ਖੜਕਤੇ ਆਏ ਨੇ ਤੁਹਾਡੇ ਘਰ ਵੀ ਖੜਕਣ ਡੇ ਆ ਜਿਵੇਂ ਤੁਹਾਨੂੰ ਕਹਾਂ ਤੁਹਾਡੇ ਘਰ ਦੇ ਆ ਕਹਿੰਦੇ ਨੇ ਤੇ ਤੁਸੀਂ ਮੁਰਦਾ ਦਾ ਜਵਾਬ ਨਹੀਂ ਦੇ ਸਕਣਾ ਬੀਜਪੀ ਦਾ ਕੋਈ ਭੁਖਾ ਕਿਵੇਂ ਦੇਖ ਲਿਓ ਕਿਵੇਂ ਦੇਖੋ ਬੀਜਪੀ ਦਾ ਕੋਈ ਭੁਖਾ ਨਹੀਂ ਪੰਜਾਬ ਦੇ ਵਿੱਚ ਔਰ ਬੀਜਪੀ ਨੂੰ ਜਿੱਡੀ ਭੈੜੀ ਮਾਰ ਇਸ ਲੋਕ ਸਭਾ ਚ ਪੈਣੀ ਆ ਕਦੀ ਬੀਜਪੀ ਨਹੀਂ ਖਾਦੀ ਨਹੀਂ ਹੋਣੀ ਠੀਕ ਹੈ ਜੀ